ਆਹ ਦੇਖ ਲਓ ਦੋਸਤੋ, ਵਿਆਹ ਵਾਲੇ ਦਿਨ ਮੁੰਡੇ ਨੇ ਪਰਿਵਾਰ ਨੂੰ ਪਾ ਦਿੱਤੀਆਂ ਭਾਜੜਾਂ। ਜਿੱਥੇ ਕਿ ਦੇਖਿਆ ਜਾਵੇ ਕਿ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਪਰ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਇਸ ਪਰਿਵਾਰ ਦਾ ਕਿੰਨਾ ਕੁ ਚਾਅ ਹੋਵੇਗਾ ਮੁੰਡੇ ਦਾ ਵਿਦੇਸ਼ੋਂ ਆਉਣ ਦੇ ਨਾਲ। ਜਿੱਥੇ ਕਿ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੀ ਜਵਾਨੀ ਚੰਗੇ ਭਵਿੱਖ ਨੂੰ ਲੈ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਪਰ ਵਿਦੇਸ਼ਾਂ ਦੇ ਨਾਲ ਨਾਲ ਦੋਸਤੋ ਇਸ ਮੁੰਡੇ ਨੇ ਜੋ ਕਿ ਆਪਣੇ ਪਰਿਵਾਰਕ ਨੂੰ ਇੱਕ ਸਰਪ੍ਰਾਈਜ਼ ਦਿੱਤਾ ਹੈ, ਬਿਨਾਂ ਦੱਸੇ ਵਿਆਹ ਦੇ ਵਿੱਚ ਆਇਆ, ਚੱਲਦੇ ਵਿਆਹ ਦੇ ਵਿੱਚ ਰਿਸ਼ਤੇਦਾਰਾਂ ਨੂੰ ਪਾਈਆਂ ਭਾਜੜਾਂ। ਜਿੱਥੇ ਕਿ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਜਵਾਨੀ ਜਿਹੜੀ ਕਿ ਵਿਦੇਸ਼ਾਂ ਦੇ ਵਿੱਚ ਵਸਦੀ ਹੈ, ਉਹ ਬਿਨਾਂ ਦੱਸੇ ਆਪਣੇ ਮਾਪਿਆਂ ਨੂੰ ਘਰ ਦੇ ਵਿੱਚ ਆਉਂਦੇ ਹਨ ਤੇ ਪਰਿਵਾਰ ਨੂੰ ਵੀ ਬੇਹੱਦ ਹੈਰਾਨੀ ਹੁੰਦੀ ਹੈ ਕਿ ਉਹਨਾਂ ਦੇ ਬੇਟੇ ਕਿਉਂ ਬਿਨਾਂ ਦੱਸੇ ਵਿਦੇਸ਼ੋਂ ਇੱਕੋ ਦਮ ਘਰ ਦੇ ਵਿੱਚ ਆਏ ਹਨ। ਜਿੱਥੇ ਕਿ ਦੇਖਿਆ ਜਾਵੇ ਕਿ ਬੜੇ ਹੀ ਚਾਅ ਦੇ ਨਾਲ ਮਾਪੇ ਆਪਣੇ ਪੁੱਤਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਦੇ ਹਨ, ਪਰ ਬੇਸਬਰੀ ਦੇ ਨਾਲ ਜਦੋਂ ਉਹ ਵਿਦੇਸ਼ਾਂ ਦੇ ਵਿੱਚ PR ਨਹੀਂ ਹੁੰਦੇ, PR ਹੋਣ ਦੇ ਚੱਕਰ ਦੇ ਵਿੱਚ ਉਹ 4-5 ਸਾਲ ਪੰਜਾਬ ਨਹੀਂ ਮੁੜਦੇ, ਤਾਂ ਫਿਰ ਪਰਿਵਾਰਕ ਮੈਂਬਰ ਵੀ ਬੇਹੱਦ ਹੈਰਾਨੀ ਅਤੇ ਬੇਹੱਦ ਉਦਾਸੀ ਦੇ ਨਾਲ ਆਪਣੇ ਬੱਚਿਆਂ ਦਾ ਇੰਤਜ਼ਾਰ ਕਰਦੇ ਹਨ। ਕੀ ਦੋਸਤੋ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ।
ਹੱਥਾਂ ਦੀਆਂ ਨਿੱਤ ਪੱਕੀਆਂ ਚੋਪੜੀਆਂ ਖਾਵਾਂ।